ਆਏ ਦਿਨ ਬੱਸਾਂ ਦੀ ਤੇਜ਼ ਰਫ਼ਤਾਰੀ ਲੋਕਾਂ ਦੀ ਜ਼ਿੰਦਗੀ ਤੇ ਭਾਰੀ ਪੈਂਦੀ ਰਹਿੰਦੀ ਹੈ ਤੇ ਅਕਸਰ ਹੀ ਇਹ ਬੱਸਾਂ ਲੋਕਾਂ ਦੇ ਨਾਲ ਤੇ ਅਕਸਰ ਹੀ ਇਹ ਬੱਸਾਂ ਸੜਕੀ ਹਾਦਸਿਆਂ ਦਾ ਕਾਰਨ ਬਣਦੀਆਂ ਰਹਿੰਦੀਆਂ ਨੇ। ਤੇ ਅਜਿਹਾ ਹੀ ਹੁਣ ਇੱਕ ਮਾਮਲਾ ਫਿਰੋਜ਼ਪੁਰ ਤੋਂ ਸਾਹਮਣੇ ਆਇਆ ਹੈ, ਜਿੱਥੇ ਕਿ ਫਿਰੋਜ਼ਪੁਰ ਦੇ ਊਧਮ ਸਿੰਘ ਚੌਂਕ ਦੇ ਵਿੱਚ ਇੱਕ ਬੱਸ ਨੇ ਐਕਟਿਵਾ ਸਵਾਰ ਮਾਂ ਤੇ ਪੁੱਤ ਨੂੰ ਟੱਕਰ ਮਾਰ ਦਿੱਤੀ। ਦੱਸ ਦਈਏ ਕਿ ਐਕਟਿਵਾ ਤੇ ਸਵਾਰ ਹੋ ਕੇ ਮਾਂ ਆਪਣੇ ਬੱਚੇ ਨੂੰ ਸਕੂਲ ਛੱਡਣ ਦੇ ਲਈ ਜਾ ਰਹੀ ਸੀ ਤੇ ਇੱਥੋਂ ਪਿੱਛੋਂ ਆ ਰਹੀ ਬੱਸ ਨੇ ਇਹਨਾਂ ਨੂੰ ਜ਼ੋਰਦਾਰ ਟੱਕਰ ਮਾਰ ਦਿੱਤੀ, ਜਿਸ ਕਾਰਨ ਮਾਂ ਤੇ ਬੱਚਾ ਦੋਵੇਂ ਡਿੱਗ ਪਏ ਤੇ ਦੋਵਾਂ ਨੂੰ ਸੱਟਾਂ ਲੱਗੀਆਂ ਨੇ। ਦੱਸ ਦਈਏ ਕਿ ਲੋਕਾਂ ਦੀ ਮਦਦ ਨਾਲ ਜਲਦੀ ਹੀ ਮਾਂ ਤੇ ਪੁੱਤ ਨੂੰ ਸੰਭਾਲਿਆ ਗਿਆ ਤੇ ਬੱਸ ਨੂੰ ਵੀ ਰੋਕਿਆ ਗਿਆ। ਉਸ ਤੋਂ ਬਾਅਦ ਲੋਕਾਂ ਨੇ ਬੱਸ ਵਾਲੇ ਨੂੰ ਥੱਲੇ ਉਤਾਰ ਕੇ ਉਸ ਨੂੰ ਚੰਗੀ ਤਰ੍ਹਾਂ ਸੁਣਾਈਆਂ। ਦੱਸ ਦਈਏ ਕਿ ਮਾਂ ਪੁੱਤ ਨੂੰ ਗੰਭੀਰ ਸੱਟਾਂ ਲੱਗੀਆਂ ਨੇ ਤੇ ਉਹਨਾਂ ਨੂੰ ਸਿਵਲ ਹਸਪਤਾਲ ਦੇ ਵਿੱਚ ਭਰਤੀ ਕਰਵਾ ਦਿੱਤਾ ਗਿਆ ਹੈ। ਪੁਲਿਸ ਨੇ ਵੀ ਮੌਕੇ ਤੇ ਪਹੁੰਚ ਕੇ ਬਣਦੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ। ਇਸ ਮੌਕੇ ਜ਼ਖਮੀ ਹੋਏ ਮਾਂ ਪੁੱਤ ਦਾ ਕੀ ਕਹਿਣਾ ਹੈ, ਆਓ ਤੁਹਾਨੂੰ ਸੁਣਾਉਂਦੇ ਹਾਂ।
ਅਸੀਂ ਜਾਂਦੇ ਪਏ ਸੀ, ਬੱਸ ਵਾਲਾ ਆਇਆ, ਉਹਨੇ ਨਾਲ ਠੋਕਤੀ। ਅਸੀਂ ਆਪਣੇ ਸਹੀ ਰਸਤੇ ਜਾਂਦੇ ਪਏ ਸੀ, ਉਹਨੇ ਘੁਮਾ ਕੇ ਮਾਰੀ ਵਿੱਚ।
ਬੱਸ ਕਿਹੜੀ ਰੋਡਵੇਜ ਦੀ ਸੀ?
ਹਾਂਜੀ, ਵਿਵੇਕਾਨੰਦ ਸਕੂਲ।
ਤੇਰੇ ਸੱਟਾਂ ਲੱਗੀਆਂ, ਮੰਮੀ ਦੇ ਵੀ ਲੱਗੀਆਂ ਤੇਰੇ?
ਇੱਥੇ ਰੋਡ ਐਕਸੀਡੈਂਟ ਹੋਇਆ ਤੇ ਸਾਨੂੰ ਥਾਣੇ ਸੂਚਨਾ ਮਿਲੀ ਕਿ ਪਬਲਿਕ ਨੇ ਬੱਸ ਰੋਕੀ ਹੋਈ ਹੈ। ਬੱਸ ਜਿਹੜੀ ਉਹ ਥਾਣੇ ਲੈ ਗਏ ਆ ਜੀ ਤੇ ਅੱਗੋਂ ਇਹਨਾਂ ਦਾ ਮੋਬਾਈਲ ਨੰਬਰ ਲੈ ਲਿਆ ਤੇ ਹਸਪਤਾਲੇ ਚੱਲੇ ਨੇ ਬੱਚਿਆਂ ਨੂੰ ਲੈ ਕੇ ਤੇ ਜੋ ਵੀ ਬਣਦੀ ਕਾਰਵਾਈ ਹੋਈ ਹੈ ਕਰਾਂਗੇ।
ਕਿੰਨ- ਕਿੰਨੀਆਂ ਕੁ ਸੱਟਾਂ ਲੱਗੀਆਂ ਉਹਨਾਂ ਦੇ?
ਬੱਚੇ ਦੀ ਲੱਤ ਤੇ ਸੱਟ ਵੱਜੀ, ਤੁਰਿਆ ਨਹੀਂ ਜਾਂਦਾ ਬੱਚੇ ਤੋਂ। ਤੇ ਲੇਡੀਜ਼ ਦੇ ਝਰੀਟਾਂ ਝੂਟਾਂ ਪਈਆਂ ਨੇ।
ਉਹਨਾਂ ਦੇ ਵੀ ਸੱਟਾਂ ਲੱਗੀਆਂ ਤੇ ਬੱਸ ਨੇ ਕਬਜ਼ੇ ਕਰ ਲਈ?
ਹਾਂਜੀ। ਬੱਸ ਕਬਜ਼ੇ 'ਚ ਕਰ ਲਈ।
ਮਾਮਲਾ ਜੀ?
ਇਹ ਜਿਹੜੀ ਬੱਸ ਆ ਵੀ ਇੱਧਰੋਂ ਬੱਸ ਨਹੀਂ ਆਉਣੀ ਚਾਹੀਦੀ ਤੇ ਜਿਹੜੀ ਗੱਡੀ ਖੜੀ ਹੈ, ਇਹ ਰੋਡਵੇਜ਼ ਬੱਸ ਸੀਗੀ, ਇੱਧਰੋਂ ਆਉਣੀ ਨਹੀਂ ਚਾਹੀਦੀ।
ਇਹ ਰੋਡਵੇਜ ਦੀ ਬੱਸ ਸੀ। ਰੋ- ਕੀ ਗੱਲ ਹੋਈ ਹੁਣ?
ਤੇ ਇੱਥੇ ਅੱਗੋਂ ਅ, ਬੜੀ ਫਾਸਟ ਬੱਸ ਆ ਰਹੀ ਸੀਗੀ, ਬੜੀ ਫਾਸਟ। ਅੱਗੋਂ ਅ, ਬੱਚਿਆਂ ਨੂੰ ਥ- ਥੱਲੇ ਦੇ ਦਿੱਤਾ ਇਹਨਾਂ ਨੇ ਤੇ ਇੱਕ ਲੇਡੀ ਸੀ, ਇੱਕ ਬੱਚਾ ਸੀਗਾ। ਅੱਗੋਂ ਵੀ ਦੋ ਦ- ਬੱਚੇ ਗੱਡੀਆਂ ਵੱਜੀਆਂ। ਮੋਟਰਸਾਈਕਲ ਅੱਗੇ ਬਹੁਤ ਫ੍ਰੈਕਚਰ ਹੋ ਗਈ ਲੱਤ ਉਹਦੀ।
ਕਿੰਨੀਆਂ ਕੁ ਸੱਟਾਂ ਲੱਗੀਆਂ? ਕੀ ਗੱਲ ਹੋਈ?
ਇਹ ਬਹੁਤ ਸਪੀਡ ਤੇ ਬੱਸ ਲਈ ਆਉਂਦੇ ਸੀ।
ਬੜੀ ਫਾਸਟ।
ਹਾਂ, ਬਹੁਤ ਫਾਸਟ ਬੱਸ ਲਈ ਆਉਂਦੇ ਸੀ। ਅੱਗੇ ਐਕਟਿਵਾ ਆ ਗਈ, ਸਿੱਧੀ ਟੱਕਰ ਮਾਰੀ, ਉਹ ਮਸਾਂ ਬੱਚੇ ਬਹੁਤ ਡਿੱਗ ਪਏ ਨੇ।
ਆ ਅਗਲਾ ਮੋਟਰਸਾਈਕਲ ਮਸਾ ਬਚਿਆ।
ਕੌਣ?
ਸੱਟ ਫੇਟ ਉਹਨਾਂ ਨੂੰ ਲੱਗ ਗਈ ਹੈ ਤੇ ਬੱਸ ਅਸੀਂ ਰੋਕ ਲਈ ਸਰਕਾਰੀ ਬੱਸ ਤੇ ਥਾਣੇ ਬੱਸ ਬੰਦ ਕਰਾਉਣ ਲੱਗੇ ਹਾਂ ਜੀ।
ਕੋ ਸੱਟਾਂ ਕਿੰਨਾਂ ਦੇ ਲੱਗੀਆਂ?
ਸੱਟਾਂ ਲੱਗੀਆਂ ਨੇ, ਇੱਕ ਲੜਕਾ ਸੀ, ਇੱਕ ਲੜਕੀ ਸੀ ਜੀ।
ਮੁੰਡੇ ਲੱਤ ਟੁੱਟ ਗਈ, ਮੁੰਡੇ ਨੂੰ ਫ੍ਰੈਕਚਰ ਹੱਥ।
ਸਕੂਲ ਛੱਡਣ ਚੱਲੀ।
ਐਕਟਿਵਾ ਤੇ ਹੀ ਦੋਵਾਂ ਨੂੰ ਸੱਟਾਂ ਲੱਗ ਗਈਆਂ ਜੀ। ਉਹਦਾ ਬੱਚਾ।
ਉਹਨਾਂ।